ਪ੍ਰਧਾਨ ਜੀ, ਹੁਣੇ-ਹੁਣੇ ਮੰਡੀ ਦੀਆਂ ਚੋਣਾਂ ਹੋ ਕੇ ਹਟੀਆਂ ਨੇ ਜੀ। ਚੋਣਾਂ ਵਿੱਚ ਦੋ ਪਾਰਟੀਆਂ ਆਹਮਣੇ ਸਾਹਮਣੇ ਲੜੀਆਂ ਜੀ। ਕੀ ਮਾਹੌਲ ਰਿਹਾ ਤੇ ਕਿਸ ਤਰ੍ਹਾਂ ਲੱਗਦਾ ਜੀ ਤੁਹਾਨੂੰ?
ਦੇਖੋ ਜੀ, ਚੋਣਾਂ ਆਪਣੇ ਲੋਕਤੰਤਰ ਦਾ ਇੱਕ ਹਿੱਸਾ ਹੈ। ਆੜ੍ਹਤੀ ਯੂਨੀਅਨ ਦੀ ਵੀ ਚੋਣ ਹੋਈ ਹੈ, ਪਰ ਇਹ ਜਿਹੜੀ ਚੋਣ ਸੀ, ਇਹ ਇੱਕ ਭਾਈਚਾਰੇ ਦੀ ਚੋਣ ਸੀ, ਇਹ ਕਿਸੇ ਪਾਰਟੀਆਂ ਦੀ ਚੋਣ ਨਹੀਂ ਹੈਗੀ ਸੀ। ਇਹ ਆੜ੍ਹਤੀਆ ਭਾਈਚਾਰੇ ਦੀ ਇੱਕ ਚੋਣ ਸੀ, ਜਿਹੜੀ ਬੜੇ ਸ਼ਾਂਤੀਪੂਰਨ ਤਰੀਕੇ ਦੇ ਨਾਲ ਪੂਰਨ ਹੋਈ ਹੈ। ਚੋਣ ਹੋਣ ਤੋਂ ਬਾਅਦ ਮੈਂ ਸਮਝਦਾ ਵੀ ਸਾਰੀ ਗੱਲ ਖਤਮ ਹੋ ਗਈ। ਕੱਲ੍ਹ ਸਾਡਾ ਯੂਨੀਅਨ ਦਾ ਜਿਹੜਾ ਸਾਲਾਨਾ ਭੋਗ ਹੁੰਦਾ ਹੈ, ਉਹ ਭੋਗ ਸੀ, ਉਹਦੇ ਵਿੱਚ ਕਾਲੜਾ ਸਾਹਿਬ ਵੀ ਆਏ ਨੇ, ਸਾਰੇ ਆਏ ਨੇ। ਕੋਈ ਸਾਡਾ ਇਹ ਭਾਈਚਾਰੇ ਦੀ ਚੋਣ ਸੀ, ਹੋ ਗਈ। ਚੋਣ ਹੋਣ ਦੇ ਨਾਲ ਸਭ ਕੁਝ ਖਤਮ ਹੋ ਗਿਆ।
ਬਿਲਕੁਲ ਤੁਹਾਡੀ ਗੱਲ ਠੀਕ ਹੈ, ਪਰ ਚੋਣਾਂ ਤੋਂ ਬਾਅਦ ਐਮਐਲਏ ਸਾਹਿਬ ਵੱਲੋਂ ਕਾਲੜਾ ਸਾਹਿਬ ਦੀ ਦੁਕਾਨ ਤੇ ਇੱਕ ਧੰਨਵਾਦ ਰੈਲੀ ਜਾਂ ਧੰਨਵਾਦ ਮੀਟਿੰਗ ਰੱਖੀ ਗਈ ਸੀ, ਜਿਨ੍ਹਾਂ ਦੇ ਵਿੱਚ ਉਹ ਆੜ੍ਹਤੀਏ ਬੁਲਾਏ ਗਏ ਜਿਨ੍ਹਾਂ ਨੇ ਕਾਲੜਾ ਸਾਹਿਬ ਦੀ ਸਪੋਰਟ ਕੀਤੀ ਜਾਂ ਵੋਟ ਕੀਤੀ। ਉੱਥੇ ਉਹਨਾਂ ਵੱਲੋਂ ਸਵਾਲ ਉਠਾਇਆ ਗਿਆ ਵੀ ਜਿੱਤੇ ਹੋਏ ਪ੍ਰਧਾਨ ਵੱਲੋਂ ਕਿਹਾ ਗਿਆ ਸੀ, ਮੈਂ ਚੋਣਾਂ ਤੋਂ ਬਾਅਦ ਦੱਸਾਂਗਾ ਮੇਰੇ ਤੇ ਕੀ ਦਬਾਅ ਪਾਇਆ ਗਿਆ। ਤੇ ਉੱਥੇ ਹੀ ਉਸ ਦੁਕਾਨ ਤੇ ਹੀ ਸਾਰੇ ਪ੍ਰਸ਼ਾਸਨ ਨੂੰ ਵੀ ਬੁਲਾਇਆ ਗਿਆ ਸੀ, ਉਹਨੂੰ ਕਿਵੇਂ ਵੇਖਦੇ ਹੋ ਜੀ?
ਦੇਖੋ ਜੀ, ਉਹਨੂੰ ਮੈਂ ਤਾਂ ਇੱਕ ਚੀਜ਼ ਸਮਝਦਾ ਜੀ, ਇਲੈਕਸ਼ਨ ਹੋ ਗਿਆ, ਇਸ ਗੱਲ ਨੂੰ ਖਤਮ ਕਰ ਦੇਣਾ ਚਾਹੀਦਾ ਹੈ। ਇਹ ਕੋਈ ਚੋਣ ਕੋਈ ਕਿਸੇ ਪੋਲੀਟੀਕਲ ਪਾਰਟੀਆਂ ਦੀ ਨਹੀਂ ਸੀ। ਮੈਂ ਅੱਗੇ ਜਿਵੇਂ ਪਹਿਲੇ ਵੀ ਕਿਹਾ, ਇੱਕ ਭਾਈਚਾਰੇ ਦੀ ਚੋਣ ਸੀ, ਉਹ ਖਤਮ ਹੋ ਗਿਆ। ਮੈਂ ਉਸ ਮੈਟਰ ਤੇ ਕੋਈ ਜ਼ਿਆਦਾ ਲੰਮੀ ਚੌੜੀ ਗੱਲ ਨਹੀਂ ਕਰਨਾ ਚਾਹੁੰਦਾ ਵੀ ਗੋਲਡੀ ਨੇ ਪਹਿਲੇ ਕੀ ਕਿਹਾ ਸੀ ਜਾਂ ਐਮਐਲਏ ਸਾਹਿਬ ਨੇ ਉੱਥੇ ਆ ਕੇ ਕੀ ਕਿਹਾ ਹੈ। ਛੱਡੋ ਉਸ ਗੱਲ ਨੂੰ, ਖਤਮ ਹੋ ਗਈ। ਸਾਡੀ ਯੂਨੀਅਨ ਦੇ ਵਿੱਚ ਬੜਾ ਭਾਈਚਾਰਾ ਹੈ, ਆਪਸੀ ਪਿਆਰ ਹੈ। ਕੱਲ੍ਹ ਐਮਐਲਏ ਸਾਹਿਬ ਵੀ ਸਪੋਰਟ ਤੇ ਆਏ ਸੀ। ਮੈਂ ਥੋੜ੍ਹਾ ਜਿਹਾ ਲੇਟ ਜ਼ਰੂਰ ਪਹੁੰਚਿਆ ਕੁਝ ਘਰੇਲੂ ਰੁਝੇਵਿਆਂ ਕਰਕੇ। ਕਾਲੜਾ ਸਾਹਿਬ ਵੀ ਆਏ ਸੀ, ਖਤਮ ਹੋ ਗਈ। ਉਹਨਾਂ ਦੇ ਚੈਪਟਰ ਤੇ ਮੇਰੇ ਹਿਸਾਬ ਤੇ ਨਾ ਤਾਂ ਕੋਈ ਪੱਤਰਕਾਰ ਨੂੰ ਸਾਨੂੰ ਸਵਾਲ ਨਹੀਂ ਕਰਨਾ ਚਾਹੀਦਾ, ਉਸ ਗੱਲ ਨੂੰ ਖਤਮ ਕਰ ਦੇਣਾ ਚਾਹੀਦਾ।
ਪਰ ਹੁਣ ਮੰਡੀ ਸੀਜ਼ਨ ਸ਼ੁਰੂ ਹੋ ਰਿਹਾ ਹੈ, ਕੀ ਲੱਗਦਾ ਵੀ ਸੀਜ਼ਨ ਸਮੂਥਲੀ ਚੱਲ ਸਕੇਗਾ ਇੰਨੀ ਘਮਾਸਾਨ ਇਲੈਕਸ਼ਨ ਤੋਂ ਹੋਣ ਤੋਂ ਬਾਅਦ?
ਕੁਛ ਨਹੀਂ ਜੀ, ਬਿਲਕੁਲ ਐ ਵਧੀਆ ਤਰੀਕੇ ਨਾਲ ਚੱਲੇਗਾ। ਦੋਵੇਂ ਘਰ ਅਸੀਂ ਬਹਿ ਕੇ ਵਧੀਆ ਤਰੀਕੇ ਨਾਲ ਚਲਾਉਣਗੇ। ਸਾਡੀ ਯੂਨੀਅਨ ਵਿੱਚ ਪਹਿਲੇ ਵੀ ਚੁਣਾਵ ਹੋਏ ਨੇ, ਕਦੇ ਵੀ ਇਸ ਤਰ੍ਹਾਂ ਦੀ ਗੱਲ ਨਹੀਂ ਹੋਈ, ਬੜੇ ਵਧੀਆ ਚੱਲੇਗਾ।
ਜੀ।
ਕਾਲੜਾ ਸਾਹਿਬ ਨੇ ਵੀ ਖੁਦ ਕਿਹਾ, ਜਿੱਥੇ ਯੂਨੀਅਨ ਸਹਿਯੋਗ ਦੀ ਲੋੜ ਹੋਵੇਗੀ, ਮੇਰੀ ਜ਼ਰੂਰਤ ਹੋਵੇਗੀ, ਮੈਂ ਉੱਥੇ ਹਾਜ਼ਰ ਹੋਵਾਂਗਾ। ਕਾਲੜਾ ਸਾਹਿਬ ਬੜੇ ਸੁਲਝੇ ਹੋਏ ਰਾਜਨੀਤਿਕ ਬੰਦੇ ਨੇ, ਉਹਨਾਂ ਦੇ ਦਿਮਾਗ ਵਿੱਚ ਵੀ ਹੁਣ ਉਹ ਗੱਲ ਨਹੀਂ ਹੈਗੀ ਕੋਈ ਵੀ। ਖਤਮ ਹੋ ਗਈ ਕਹਾਣੀ, ਮੈਂ ਅੱਗੇ ਵੀ ਕਿਹਾ ਖਤਮ ਹੋ ਗਈ, ਇਹਨੂੰ ਖਤਮ ਕਰ ਦਿਓ ਬਸ।
ਪਿਛਲੀ ਵਾਰੀ ਇਹ ਆੜ੍ਹਤੀਆਂ ਨੂੰ ਇਹ ਕਿਹਾ ਗਿਆ ਵੀ ਸ਼ੋਰਟੇਜਾਂ ਪਾਈਆਂ ਗਈਆਂ 3-3 ਮਹੀਨਿਆਂ ਬਾਅਦ, ਆੜ੍ਹਤੀਆਂ ਦਾ ਸ਼ੋਸ਼ਣ ਵੀ ਹੋਇਆ, ਆੜ੍ਹਤੀਆਂ ਵੱਲੋਂ ਕਿਹਾ ਗਿਆ, ਉਹਨੂੰ ਐਤਕੀ ਕਿਵੇਂ ਸੁਲਝਿਆ ਜਾਏਗਾ ਜੀ?
ਦੇਖੋ ਜੀ, ਉਹਦੇ ਵਾਸਤੇ ਅਸੀਂ ਪ੍ਰਧਾਨ ਜੀ ਨੂੰ ਪਹਿਲੇ ਕਿਹਾ ਵੀ ਪਹਿਲੇ ਹੀ ਇਹ ਗੱਲ ਅਸੀਂ ਕਲੀਅਰ ਕਰ ਲੈਣੀ ਹੈ ਵੀ ਸ਼ੋਰਟੇਜ ਦੀ ਕੋਈ ਸਾਡੀ ਜ਼ਿੰਮੇਵਾਰੀ ਨਹੀਂ ਬਣਦੀ। ਸ਼ੋਰਟੇਜ ਦੀ ਜ਼ਿੰਮੇਵਾਰੀ ਅਸੀਂ 72 ਘੰਟੇ ਦੇ ਜ਼ਿੰਮੇਵਾਰ ਹਾਂ। ਪ੍ਰਧਾਨ ਜੀ ਨੇ ਵੀ ਸਾਨੂੰ, ਗੋਲਡੀ ਜੀ ਨੇ ਵੀ, ਦੇਵਾ ਸਾਹਿਬ ਨੇ ਕਿਹਾ ਵੀ ਆਪਾਂ ਇਸ ਗੱਲ ਨੂੰ ਡੀਸੀ ਮੈਮ ਅੱਗੇ ਵੀ ਕਰ ਚੁੱਕੇ ਹਾਂ, ਏਜੰਸੀਆਂ ਦੇ ਇੰਸਪੈਕਟਰ ਨਾਲ ਵੀ ਗੱਲ ਕਰ ਲਈ ਜਾਵੇਗੀ। ਐਤਕੀ ਅਸੀਂ ਉਸ ਤਰ੍ਹਾਂ ਦੀ ਸ਼ੋਰਟੇਜ, ਪ੍ਰਧਾਨ ਜੀ ਨੇ ਆਸ਼ਵਾਸਨ ਦਿੱਤਾ ਵੀ ਉਸ ਤਰ੍ਹਾਂ ਦੀ ਕੋਈ ਸ਼ੋਰਟੇਜ ਅਸੀਂ ਆੜ੍ਹਤੀਆਂ ਨਹੀਂ ਪੈਣ ਦਿਆਂਗੇ।
ਕਿੰਨਾ ਕੁ ਨੁਕਸਾਨ ਹੋਇਆ ਸਰ ਪਿਛਲੀ ਵਾਰੀ ਆੜ੍ਹਤੀਆਂ ਦਾ?
ਦੇਖੋ, ਨੁਕਸਾਨ ਤਾਂ ਹੋਇਆ ਹੀ ਹੈ ਜੀ।
ਪਿਛਲੀ ਵਾਰੀ ਇਹ ਗੱਲ ਤੋਂ ਆਪਾਂ ਮੁੱਕਰ ਨਹੀਂ ਸਕਦੇ, ਕਾਫੀ ਨੁਕਸਾਨ ਹੋਇਆ। ਇੱਕ ਇੱਕ ਆੜ੍ਹਤੀਏ ਦਾ 15-20 ਹਜ਼ਾਰ ਦਾ ਨੁਕਸਾਨ ਹੋਇਆ। ਜਿਵੇਂ ਜਿੰਨਾ ਜਿੰਦਾ ਕੰਮ ਹੈ, ਜਿੰਨੀ ਜ਼ਿਆਦਾ ਬੋਰੀ ਦਾ ਕੰਮ ਸੀ, ਉਨਾ ਜ਼ਿਆਦਾ ਉਹਦਾ ਨੁਕਸਾਨ ਹੋਇਆ।
ਤੇ ਜੇਕਰ ਫਿਰ ਐਤਕੀ ਉਹ ਸਥਿਤੀ ਪੈਦਾ ਹੁੰਦੀ ਤਾਂ ਉਹਨੂੰ ਕਿਵੇਂ ਨਜਿੱਠੋਗੇ ਵੀ ਇਹ ਕਿਵੇਂ ਹੱਲ ਹੋਏਗਾ?
ਅਸੀਂ ਪੈਦਾ ਹੀ ਨਹੀਂ ਹੋਣ ਦੇਣੀ ਜੀ। ਅਸੀਂ ਇਹ ਬਿਲਕੁਲ ਪਹਿਲੇ ਕਲੀਅਰ ਜਵਾਬ ਦੇ ਦੇਣਾ ਵੀ ਅਸੀਂ 72 ਘੰਟੇ ਦੇ ਵਿੱਚ ਚੁੱਕਣ ਦੇ ਭਾਈਵਾਲ ਹੈਗੇ ਹਾਂ। ਅਸੀਂ ਉੱਥੋਂ ਦੀ ਸ਼ੋਰਟੇਜ, ਉਹਨਾਂ ਦੇ ਕੰਡੇ ਦੀ ਕੋਈ ਸ਼ੋਰਟੇਜ ਨਹੀਂ ਮੰਨਾਂਗੇ। ਨਾਲੇ ਕਿਧਰੇ ਕਾਨੂੰਨ ਨਹੀਂ ਕਹਿੰਦਾ।
ਤੇ ਜੇ ਗੱਲ ਕੀਤੀ ਜਾਵੇ ਮੰਡੀ ਦੇ ਵਿੱਚੋਂ ਫਸਲ ਚੱਕਣ ਦੀ, ਟਰੱਕਾਂ ਨਾਲ ਫਸਲ ਚੱਕੀ ਜਾਂਦੀ ਸੀ, ਪਿਛਲੀ ਵਾਰ ਟਰੱਕਾਂ ਨਾਲ ਚੱਕੀ ਗਈ, ਟਰਾਲੀਆਂ ਵਾਲਿਆਂ ਦਾ ਰੋਸ਼ ਰਿਹਾ ਤੇ ਟਰੱਕਾਂ ਨਾਲ ਉਨੀ ਲਿਫਟਿੰਗ ਨਹੀਂ ਹੋਈ ਗਈ, ਆੜ੍ਹਤੀਆਂ ਵਿੱਚ ਵੀ ਇਹ ਰੋਸ਼ ਰਿਹਾ, ਉਹਨੂੰ ਕਿਵੇਂ ਵੇਖਿਆ ਜਾਏਗਾ?
ਅਸੀਂ ਇੱਕ ਪ੍ਰਤੀਨਿਧੀ ਮੰਡਲ ਸਾਡੇ ਆੜ੍ਹਤੀ ਐਸੋਸੀਏਸ਼ਨ ਦੇ ਨਵੇਂ ਪ੍ਰਧਾਨ ਗੋਲਡੀ ਸਚਦੇਵਾ ਜੀ ਦੀ ਅਗਵਾਈ ਦੇ ਵਿੱਚ ਡੀਸੀ ਮੈਮ ਨੂੰ ਮਿਲੇ ਸੀ, ਡੀਐਫਐਸਓ ਮੈਡਮ ਨੂੰ ਵੀ ਮਿਲੇ ਸੀ। ਉਹਨਾਂ ਨੂੰ ਅਸੀਂ ਇਹ ਕਿਹਾ ਸੀ ਵੀ ਤੁਸੀਂ ਇਹ ਮਾਲ ਟਰਾਲੀਆਂ ਨਾਲ ਲਿਫਟ ਕਰਾਓਗੇ ਤਾਂ ਮਾਲ ਜਲਦੀ ਲਿਫਟਿੰਗ ਹੋਵੇਗੀ। ਉਹਨਾਂ ਨੇ ਸਾਡੀ ਗੱਲ ਤੇ ਵਿਚਾਰ ਕਰਨ ਦਾ ਸਾਨੂੰ ਆਸ਼ਵਾਸਨ ਦਿੱਤਾ ਹੈ। ਦੇਖਦੇ ਹਾਂ ਪ੍ਰਸ਼ਾਸਨ ਕੀ ਕਰਦਾ ਹੈ।
ਜੀ, ਤੇ ਜੇਕਰ ਮੰਡੀ ਤੋਂ ਹਟ ਕੇ ਗੱਲ ਕੀਤੀ ਜਾਵੇ ਵੀ ਤੁਹਾਡਾ ਘਰ ਵੀ ਜੋ ਗਾਂਧੀ ਮੁਹੱਲੇ 'ਚ ਹੈ ਤੇ ਇੱਕ ਗਾਂਧੀ ਮੁਹੱਲੇ ਵਿੱਚ ਬੜਾ ਰੌਲਾ ਪਿਆ ਹੋਇਆ ਹੈ ਰਾਧੇ ਰਾਧੇ ਕਰਕੇ, ਉਹਨੂੰ ਕਿਵੇਂ ਵੇਖਦੇ ਹੋ ਜੀ?
ਦੇਖੋ, ਜਿੱਥੋਂ ਤੱਕ ਮੇਰਾ ਇਹ ਸੋਚਣਾ ਹੈ, ਇੱਕ ਸਾਡੇ ਮੁਹੱਲੇ ਦੇ ਲੋਕਾਂ ਨੇ ਇਕੱਠੇ ਹੋ ਕੇ ਇੱਕ ਬੜਾ ਵਧੀਆ ਪ੍ਰਯਾਸ ਕੀਤਾ, ਬੜਾ ਵਧੀਆ ਰਾਧਾ ਬਾਂਕੇ ਬਿਹਾਰੀ ਦਾ ਲਾਡਲੀ ਸਰਕਾਰ ਦਾ ਮੰਦਰ ਬਣਾਇਆ। ਮੈਂ ਉਸ ਗੱਲ ਤੇ ਉਹਨਾਂ ਦੀ ਤਾਰੀਫ ਕਰਦਾ, ਐਪਰੀਸ਼ੀਏਟ ਕਰਦਾ ਉਹਨੂੰ। ਜਿਹੜੀ ਗੱਲ ਤੁਸੀਂ ਪੁੱਛ ਰਹੇ ਹੋ, ਮੈਂ ਤਾਂ ਇਹ ਸਮਝਾਂਗਾ ਇਹ ਲੋਕਾਂ ਦੀ ਇੱਕ ਬੁਖਲਾਹਟ ਹੈ। ਆਪਾਂ ਜਦੋਂ ਕਿਸੇ ਬੰਦੇ ਨੂੰ ਦੇਖਦੇ ਹਾਂ ਨਾ ਜੀ, ਇਹ ਬੰਦਾ ਅਗਾਂਹ ਵੱਧ ਰਿਹਾ ਹੈ, ਆਪਣੇ ਸਨਾਤਨ ਦੇ ਵਿੱਚ ਇਹੀ ਕਮੀ ਹੈ, ਅਸੀਂ ਉਹਦੀਆਂ ਲੱਤਾਂ ਖਿੱਚਣੀਆਂ ਸ਼ੁਰੂ ਕਰ ਦਿੰਦੇ ਹਾਂ। ਬਿਨਾਂ ਸਿਰ ਪੈਰ ਦੀਆਂ ਗੱਲਾਂ ਨੇ, ਬੇਤੁਕੀਆਂ ਗੱਲਾਂ ਨੇ, ਜਿਨ੍ਹਾਂ ਦਾ ਕੋਈ ਮੂੰਹ ਸਿਰ ਨਹੀਂ ਹੈਗਾ। ਕੁਛ ਚੰਦ ਜਿਹੜੇ ਸਨਾਤਨ ਧਰਮ ਦੇ ਆਵਦੇ ਆਪ ਨੂੰ ਠੇਕੇਦਾਰ ਸਮਝਦੇ ਨੇ ਵੀ ਅਸੀਂ ਸਨਾਤਨ ਧਰਮ ਦਾ ਕੰਮ ਕਰ ਸਕਦੇ ਹਾਂ, ਉਹ ਐਵੇਂ ਕਿਸੇ ਦੇ ਉਂਗਲ ਚੱਕੀ ਜਾਣ ਤਾਂ ਮੈਂ ਉਹਨਾਂ ਨੂੰ ਸਹੀ ਨਹੀਂ ਸਮਝਦਾ। ਤਾਂ ਉਹਨਾਂ ਨੂੰ ਮੈਂ ਤਾਂ ਸੋਚਣਾ ਸ਼ਰਮ ਆਉਣੀ ਚਾਹੀਦੀ ਹੈ, ਜਿਹੜੇ ਲੋਕ ਆਵਦੇ ਆਪ ਨੂੰ ਲਾਈਵ ਹੋ ਕੇ ਆਵਦੇ ਆਪ ਨੂੰ ਬੜਾ ਸਨਾਤਨ ਧਰਮ ਦੇ ਠੇਕੇਦਾਰ ਸਮਝਦੇ ਪਏ ਨੇ। ਜੇ ਤੁਹਾਡੇ 'ਚ ਹਿੰਮਤ ਹੈ, ਕਿਸੇ ਵਿਅਕਤੀ ਦਾ ਨਾਮ ਹੀ ਲਵੋ ਨਾ।
ਬਿਲਕੁਲ।
ਲਵੋ ਨਾ, ਜੇ ਤੁਹਾਡੇ 'ਚ ਹਿੰਮਤ ਹੈਗੀ ਤਾਂ ਕੋਈ ਲਵੋ ਵੀ ਉਹ ਫਲਾਣਾ ਵਿਅਕਤੀ ਇਹ ਕਰ ਰਿਹਾ ਹੈ, ਅਸੀਂ ਵੀ ਉਹਨੂੰ ਜਾ ਕੇ ਪੁੱਛੀਏ।
ਜੀ।
ਤੇ ਫਿਰ ਨਾਲੇ ਤੁਹਾਨੂੰ ਵੀ ਪਤਾ ਲੱਗੇ, ਨਾਮ ਜਿਹੜਾ ਤੁਸੀਂ ਨਾਂ ਲਵੋਗੇ ਵੀ ਤੁਹਾਨੂੰ ਜਵਾਬ ਦੇਣਾ ਕਿੱਡਾ ਔਖਾ ਹੋ ਜਾਏਗਾ। ਇਸ ਤਰ੍ਹਾਂ ਕਿਸੇ ਤੇ ਉਂਗਲ ਚੱਕਣੀ, ਜਦੋਂ ਆਪਾਂ ਕਿਸੇ ਇੱਕ ਉਂਗਲ ਕਿਸੇ ਤੇ ਚੱਕਣੀ ਨਾ, ਚਾਰ ਉਂਗਲਾਂ ਆਪਣੇ ਵੱਲੇ ਹੁੰਦੀਆਂ ਨੇ।
ਜੀ।
ਸ਼ਰਮ ਆਣੀ ਚਾਹੀਦੀ, ਮੈਂ ਤਾਂ ਉਹਨਾਂ ਲੋਕਾਂ ਨੂੰ ਕਹਾਂਗਾ ਤੁਹਾਨੂੰ ਸ਼ਰਮ ਆਣੀ ਚਾਹੀਦੀ ਹੈ। ਕੋਈ ਵਿਅਕਤੀ, ਕੋਈ ਇੱਕ ਸੰਸਥਾ ਇੱਕ ਸਨਾਤਨ ਧਰਮ ਦਾ, ਸਨਾਤਨ ਦਾ ਇੰਨਾ ਕੰਮ ਕਰ ਰਹੀ ਹੈ, ਉਹਨੂੰ ਆਪਾਂ ਬਿਨਾਂ ਮਤਲਬ ਤੋਂ ਬਦਨਾਮ ਕਰ ਰਹੇ ਹਾਂ।
ਜੀ।
ਤਾਂ ਇਹਨਾਂ ਨਾਲੇ ਕੁੱਤੇ ਦੇ ਭੌਂਕਿਆਂ ਕਦੇ ਗੱਡਾ ਨਹੀਂ ਰੁਕਿਆ, ਸ਼ੇਰ ਨਹੀਂ ਰੁਕੇ। ਉਹਨਾਂ ਨੇ ਆਵਦੀ ਮਸਤ ਚਾਲ ਚੱਲਣਾ ਹੀ ਹੁੰਦਾ ਹੈ। ਇਹ ਬੋਲੀ ਜਾਣਗੇ, ਜਿਹਨੇ ਕੰਮ ਕਰਨਾ ਹੈ ਸਮਾਜ ਦਾ ਤੇ ਸਨਾਤਨ ਧਰਮ ਦਾ, ਮੈਂ ਅੱਜ ਵੀ ਉਹਨਾਂ ਦੇ ਨਾਲ ਆ, ਕੱਲ੍ਹ ਵੀ ਉਹਨਾਂ ਨਾਲ ਆ ਤੇ ਹਮੇਸ਼ਾ ਹੀ ਉਹਨਾਂ ਨਾਲ ਰਵਾਂਗਾ। ਵੀ ਇਹ ਬੇਤੁਕੀਆਂ ਗੱਲਾਂ, ਮੈਂ ਇਹਨਾਂ ਨੂੰ ਪ੍ਰਾਰਥਨਾ ਕਰਾਂਗਾ, ਇਹਨੂੰ ਬੰਦ ਕਰ ਦਿਓ। ਆਵਦੇ ਧਰਮ ਨੂੰ ਆਪ ਹੀ ਬਦਨਾਮ ਕੀਤੀ ਜਾਂਦੇ ਹੋ। ਤੁਹਾਡੇ ਕੋਲ ਕਿਸੇ ਤਰ੍ਹਾਂ ਦੀ ਕੋਈ ਗੱਲ ਨਹੀਂ ਤੇ ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ। ਤੇ ਇਹ ਪ੍ਰਾਰਥਨਾ ਵੀ ਕਰਾਂਗਾ ਵੀ ਇਸ ਚੈਪਟਰ ਨੂੰ ਬੰਦ ਕਰ ਦੇਣਾ ਚਾਹੀਦਾ ਹੈ। ਇਹ ਆਪਣੇ ਸਨਾਤਨ ਧਰਮ ਵਾਸਤੇ ਵੀ ਚੰਗਾ ਹੈ ਤੇ ਇਹ ਸਿਰਫ ਇੱਕ ਜੈਲਸੀ ਦੀ ਭਾਵਨਾ ਲੈ ਕੇ ਚੱਲੇ ਹੋਏ ਨੇ, ਹੋਰ ਕੁਝ ਵੀ ਨਹੀਂ ਹੈਗਾ ਇਹਦੇ ਵਿੱਚ।
ਜੀ, ਜੇਕਰ ਗੱਲ ਕੀਤੀ ਜਾਵੇ ਇਸ ਤੋਂ ਹਟ ਕੇ ਤਾਂ ਲਾਅ ਐਂਡ ਆਰਡਰ ਦੀ ਫਾਜ਼ਿਲਕਾ ਦੇ ਵਿੱਚ ਜਾਂ ਪੰਜਾਬ ਦੇ ਵਿੱਚ, ਉਹਨੂੰ ਕਿਵੇਂ ਵੇਖਦੇ ਹੋ ਸਰਕਾਰ ਦਾ ਜੀ?
ਲਾਅ ਐਂਡ ਆਰਡਰ ਤਾਂ ਤੁਸੀਂ ਦੇਖ ਹੀ ਚੁੱਕੇ ਹੋ ਬਈ ਇਹ ਪਿੱਛੇ ਜਲੰਧਰ ਸਾਡੇ ਐਕਸ ਮਿਨਿਸਟਰ, ਜਿਹੜੇ ਸਾਡੇ ਪਹਿਲੇ ਪੂਰਬ ਭਾਰਤੀ ਜਨਤਾ ਪਾਰਟੀ ਪੰਜਾਬ ਦੇ ਪ੍ਰਧਾਨ ਵੀ ਰਹੇ ਨੇ, ਉਹਨਾਂ ਦੇ ਘਰ ਤੇ ਗ੍ਰੇਨੇਡ ਨਾਲ ਹਮਲਾ ਹੋਇਆ ਹੈ।
ਮਨੋਰੰਜਨ ਕਾਲੀਆ।
ਮਨੋਰੰਜਨ ਕਾਲੀਆ ਜੀ ਦੇ ਘਰ। ਪਹਿਲੇ ਕਦੇ ਇਸ ਤਰ੍ਹਾਂ ਦੇ ਹਮਲੇ ਵਿਅਕਤੀਗਤ ਤੌਰ ਤੇ ਨਹੀਂ ਹੋਏ ਸੀ। ਇੱਥੋਂ ਆਪਾਂ ਨੂੰ ਇਹ ਪਤਾ ਲੱਗਦਾ ਹੈ ਵੀ ਸਰਕਾਰ ਦਾ ਕਿਸੇ ਵੀ ਤਰ੍ਹਾਂ ਦਾ ਕਿਧਰੇ ਵੀ ਕੋਈ ਕੰਟਰੋਲ ਨਹੀਂ।
ਜੀ।
ਲਾਅ ਐਂਡ ਆਰਡਰ ਦੀ ਸਥਿਤੀ ਬੜੀ ਮਾੜੀ ਹੈ। ਸਰਕਾਰ ਨੂੰ ਇਹਦੇ ਵੱਲ ਧਿਆਨ ਦੇਣਾ ਚਾਹੀਦਾ ਹੈ ਤੇ ਸਰਕਾਰ ਦੀ ਸਭ ਤੋਂ ਪਹਿਲੀ ਪ੍ਰਾਥਮਿਕਤਾ ਇਹ ਲਾਅ ਐਂਡ ਆਰਡਰ ਦੀ ਹੋਣੀ ਚਾਹੀਦੀ ਹੈ, ਜਿਹੜੀ ਬਿਲਕੁਲ ਧਵਸਤ ਹੋ ਚੁੱਕੀ ਹੈ। ਮੈਂ ਇੱਕ ਰਾਜਨੀਤਿਕ ਪਾਰਟੀ ਦਾ ਕਾਰਜਕਰਤਾ ਹੋਣ ਦੇ ਨਾਤੇ ਨਹੀਂ ਕਹਿ ਰਿਹਾ, ਤੁਸੀਂ ਆਮ ਵਿਅਕਤੀ ਤੋਂ ਹੀ ਪੁੱਛਣਗੇ, ਉਹ ਇਸ ਚੀਜ਼ਾਂ ਤੋਂ ਪਰੇਸ਼ਾਨ ਹੈ।
ਸਰ, ਇੱਕ ਗੋਲੀਕਾਂਡ ਵੀ ਹੋਇਆ ਜਿਹੜਾ ਪਿੱਛੇ ਜੇ, ਇੱਕ ਪੁਲਿਸ ਵਾਲੇ ਨੂੰ, ASI ਨੂੰ ਗੋਲੀ ਮਾਰੀ ਹੈ ਆਮ ਆਦਮੀ ਪਾਰਟੀ ਦੇ ਹੀ ਸਰਪੰਚ ਨੇ। ਤੇ ਇਹ ਚੀਜ਼ਾਂ ਪੁਲਿਸ ਤੇ ਵੀ ਹੁਣ ਤਾਂ ਅਟੈਕ ਹੋਣ ਲੱਗ ਪਿਆ ਹੈਗਾ।
ਤੇ ਮੈਂ ਤਾਂ ਪਹਿਲੇ ਹੀ ਕਿਹਾ ਜੀ, ਲਾਅ ਐਂਡ ਆਰਡਰ ਦਾ ਇੱਥੋਂ ਹੀ ਪਤਾ ਲੱਗਦਾ ਹੈ ਨਾ ਜੀ, ਪੁਲਿਸ ਦਾ ਲਾਅ ਐਂਡ ਆਰਡਰ ਕਦੋਂ ਖਰਾਬ ਹੁੰਦਾ ਹੈ? ਜਦੋਂ ਆਮ ਬੰਦੇ ਨੂੰ ਪੁਲਿਸ ਦਾ ਡਰ ਨਹੀਂ ਰਹਿ ਜਾਂਦਾ।
ਜੀ।
ਉਹਨੂੰ ਹੀ ਆਪਾਂ ਲਾਅ ਐਂਡ ਆਰਡਰ ਦੀ ਖਰਾਬ ਸਥਿਤੀ ਕਹਿੰਦੇ ਆ ਨਾ।
ਜੀ।
ਦੇਖੋ, ਸ਼ਰੀਫ ਬੰਦੇ ਵਾਸਤੇ ਤਾਂ ਪੁਲਿਸ ਬਹੁਤ ਵੱਡੀ ਚੀਜ਼ ਹੈ ਨਾ, ਉਹਨੂੰ ਪੁਲਿਸ ਦਾ ਡਰ, ਉਹ ਡਰੇਗਾ ਹੀ ਕਿਉਂ? ਉਹ ਤਾਂ ਇੱਕ ਸ਼ਾਂਤਪੂਰਨ ਜ਼ਿੰਦਗੀ ਜੀਂਦਾ ਹੈ। ਡਰ ਤਾਂ ਬਦਮਾਸ਼ਾਂ ਨੂੰ ਹੋਣਾ ਚਾਹੀਦਾ ਪੁਲਿਸ ਦਾ। ਉਹ ਤਾਂ ਖੁੱਲ੍ਹੇਆਮ ਹੋ ਰਿਹਾ, ਜਿਹੜਾ ਆਪਾਂ ਨਸ਼ੇ ਦਾ ਢੋਂਗ ਕਰ ਰਹੇ ਨੇ ਵੀ ਅਸੀਂ ਨਸ਼ਾ ਪਕੜ ਰਹੇ ਹਾਂ, ਉਹ ਕਰ ਰਹੇ ਹਾਂ, ਆਹ ਕਰ ਰਹੇ ਹਾਂ। ਇਹ ਸਾਰਾ ਇੱਕ ਡਰਾਮਾ ਹੈ। ਜੇ ਤੁਹਾਨੂੰ ਪਹਿਲਾਂ ਹੀ ਪਤਾ ਸੀ ਵੀ ਇਹ ਨਸ਼ਾ ਫਲਾਣਾ ਬੰਦਾ ਹੈ, ਅੱਜ ਅਸੀਂ ਉਹਨੂੰ ਪਕੜਨ ਜਾ ਰਹੇ ਹਾਂ, ਤੁਹਾਨੂੰ ਪਤਾ ਸੀ ਨਾ ਇਹਦਾ ਮਤਲਬ 3 ਸਾਲ ਪਹਿਲੇ ਵੀ ਇਹ ਬੰਦਾ ਨਸ਼ੇ ਦਾ ਕੰਮ ਕਰਦਾ, ਤੁਸੀਂ 3 ਸਾਲ ਪਹਿਲੇ ਕਿਉਂ ਨਹੀਂ ਪਕੜਿਆ? ਜਾਂ ਤੁਸੀਂ ਹੁਣ ਉਹਨਾਂ ਵਿਅਕਤੀਆਂ ਦੇ ਬਿਨਾਂ ਮਤਲਬ ਤੋਂ ਪਰਚੇ ਕਰ ਰਹੇ ਹੋ ਜਿਨ੍ਹਾਂ ਨੂੰ ਕੰਮ ਛੱਡੇ ਨੂੰ ਸਾਲ ਡੇਢ ਡੇਢ ਹੋ ਗਿਆ।
ਜੀ।
ਅੱਜ ਤੁਸੀਂ ਉਹਨਾਂ ਨੂੰ ਪਕੜ ਕੇ ਉਹਨਾਂ ਤੇ ਨਜਾਇਜ਼ ਪਰਚੇ ਕਰਕੇ ਕੀ ਫਿਰ ਤੁਸੀਂ ਇਹ ਸਾਬਤ ਕਰਨਾ ਚਾਹੁੰਦੇ ਹੋ ਵੀ ਤੁਸੀਂ ਇਹ ਕੰਮ ਛੱਡਿਆ ਹੀ ਕਿਉਂ ਸੀ, ਇਸੇ ਕੰਮ ਹੀ ਦੁਬਾਰਾ ਲੱਗ ਜਾਓ?
ਸਰਕਾਰ ਤਾਂ ਉਹਨਾਂ ਦੀ ਸੰਪਤੀ ਵੀ ਡਿਮੋਲਿਸ਼ ਕਰ ਰਹੀ ਹੈ ਨਾ।
ਤੇ ਫਿਰ ਆਪਾਂ ਅੱਜ ਇਸ ਸਰਕਾਰ ਨੂੰ ਯਾਦ ਆਇਆ ਹੈ, ਤੇ ਜਦੋਂ ਸਾਡੇ ਮਾਨਨੀय ਮੁੱਖ ਮੰਤਰੀ ਯੋਗੀ ਜੀ ਉੱਥੇ ਕਰ ਰਹੇ ਸੀ, ਉਦੋਂ ਅਸੀਂ ਉਹਦੀ ਆਲੋਚਨਾ ਕਿਉਂ ਕਰਦੇ ਸੀ?
ਜੀ।
ਜਿਹੜੇ ਕੰਮ ਯੋਗੀ ਜੀ ਨੇ ਅੱਜ ਤੋਂ 8 ਸਾਲ ਪਹਿਲੇ ਕੀਤੇ, ਅੱਜ ਉਹ ਇੱਥੋਂ ਦੀ ਸਰਕਾਰ ਕਰ ਰਹੀ ਹੈ। ਤੇ ਫਿਰ ਆ ਵਿਪਕਸ਼ ਜਿਹੜੀ ਯੋਗੀ ਜੀ ਦੀ ਆਲੋਚਨਾ ਕਰਦਾ, ਤੁਸੀਂ ਉਹਦਾ ਮਕਾਨ ਢਾਹ ਦਿੱਤਾ ਜੀ, ਉਹਦਾ ਉਹ ਕਰਤਾ ਜੀ। ਮੈਂ ਇਸ ਗੱਲ ਨੂੰ ਐਪਰੀਸ਼ੀਏਟ ਕਰਾਂਗਾ। ਮੈਂ ਸਰਕਾਰ ਦੀ ਇਸ ਗੱਲੋਂ ਆਲੋਚਨਾ ਨਹੀਂ ਕਰਾਂਗਾ ਵੀ ਤੁਸੀਂ ਉਹ ਡਿਮੋਲਿਸ਼ ਕਿਉਂ ਕੀਤਾ ਜੀ, ਉਹ ਕਿਉਂ ਕੀਤਾ। ਮੈਂ ਤਾਂ ਇੱਕੋ ਚੀਜ਼ ਪੁੱਛਣੀ ਚਾਹਣਾ ਵੀ ਜੇ ਯੋਗੀ ਜੀ ਸਹੀ ਸੀ ਤਾਂ ਸਾਰਾ ਵਿਪਕਸ਼ ਉਹਨਾਂ ਦੀ ਆਲੋਚਨਾ ਕਿਉਂ ਕਰਦਾ ਸੀ? ਇਸ ਵਾਸਤੇ ਯੋਗੀ ਮਾਡਲ ਪੰਜਾਬ ਵਿੱਚ ਵੀ ਲਾਗੂ ਹੋਣਾ ਚਾਹੀਦਾ ਹੈ। ਮੈਂ ਇਸ ਗੱਲ ਦੀ ਸਰਕਾਰ ਨੂੰ ਐਪਰੀਸ਼ੀਏਟ ਦਿੰਦਾ, ਇਸ ਗੱਲ ਦੀ ਉਹਦੀ ਪ੍ਰਸ਼ੰਸਾ ਕਰਦਾ ਵੀ ਜਿੰਨੀ ਦੇਰ ਤੱਕ ਜਿਹੜਾ ਵਿਅਕਤੀ ਨਸ਼ਿਆਂ ਤੋਂ ਕਮਾਈ ਕਰਕੇ ਆਵਦੀ ਜਾਇਦਾਦ ਬਣਾਉਂਦਾ, ਉਹਨੂੰ ਜ਼ਬਤ ਕਰ ਲੈਣਾ ਚਾਹੀਦਾ ਹੈ।
ਪਰ ਕੀ ਇਹ ਪੀਲਾ ਪੰਜਾ ਉਹਨਾਂ ਵਿਅਕਤੀਆਂ ਤੱਕ ਚੱਲ ਰਿਹਾ ਜਿੱਥੇ ਐਕਚੁਅਲੀ ਚੱਲਣਾ ਚਾਹੀਦਾ ਸਰ?
ਮੈਂ ਦੇਖੋ, ਉਹੀ ਮੈਂ ਗੱਲ ਕਰ ਰਿਹਾ, ਪਹਿਲੇ ਮੈਂ ਗੱਲ ਕੀਤੀ ਹੈ ਵੀ ਇਹ ਹੁਣ ਸਰਕਾਰ ਨੇ ਵੇਖਣਾ ਹੈ ਵੀ ਇਹਦੇ ਵਿੱਚ ਕੋਈ ਨਿਰਦੋਸ਼ ਵੀ ਨਾ ਮਾਰਿਆ ਜਾਵੇ। ਮੰਨ ਲਓ ਦੋ ਭਰਾ ਨੇ, ਉਹਨਾਂ ਦੀ ਸੰਪਤੀ ਇਕੱਠੀ ਹੈ, ਇੱਕ ਭਰਾ ਗਲਤ ਕੰਮਾਂ 'ਚ ਪੈ ਗਿਆ, ਦੂਜੇ ਭਰਾ ਦਾ ਤਾਂ ਕੋਈ ਕਸੂਰ ਨਹੀਂ ਨਾ। ਇਹ ਦੇਖਣਾ ਸਰਕਾਰ ਦਾ ਕੰਮ ਹੈ। ਇੰਨੀ ਦੇਰ ਯੋਗੀ ਜੀ ਨੇ ਚਲਾਇਆ, ਉੱਥੇ ਕਦੇ ਵੀ ਨਹੀਂ ਆਇਆ ਵੀ ਨਜਾਇਜ਼ ਚਲਾਇਆ। ਉੱਥੇ ਹਮੇਸ਼ਾ ਪਹਿਲੇ ਉਹਨਾਂ ਨੇ ਬੰਦਾ ਪਕੜਿਆ, ਉਹਦੇ ਸਾਬਤ ਕੀਤਾ ਵੀ ਬੰਦਾ, ਫਿਰ ਉਹਦੀ ਨਜਾਇਜ਼ ਸੰਪਤੀ ਤੇ ਚਲਾਇਆ ਜਾਂ ਜਿਹੜੀ ਉਹਨੇ ਨਸ਼ੇ ਨਾਲ ਬਣਾਈ ਹੈ। ਮੈਂ ਇਹ ਕਹਿਣਾ ਵੀ ਜੋ ਯੋਗੀ ਜੀ ਦਾ ਮਾਡਲ ਹੈ, ਉਹ ਪੰਜਾਬ ਵਿੱਚ ਲਾਗੂ ਹੋਵੇਗਾ ਤੇ ਇਹਦੇ ਤੇ ਫਿਰ ਹੀ ਕੰਟਰੋਲ ਹੋ ਪਾਏਗਾ, ਅਦਰਵਾਈਜ਼ ਇਹਦਾ ਕੰਟਰੋਲ ਨਹੀਂ ਹੋਵੇਗਾ।
ਪਰ ਸਰਕਾਰ ਇਹ ਕਹਿ ਰਹੀ ਹੈ ਵੀ ਸਾਡਾ ਇਹ ਬਹੁਤ ਵਧੀਆ ਕੰਮ ਹੈ, ਤੁਸੀਂ ਵੀ ਐਪਰੀਸ਼ੀਏਟ ਕਰ ਰਹੇ ਹੋ ਨਸ਼ੇ।
ਬਿਲਕੁਲ, ਇਸ ਕੰਮ ਨੂੰ ਮੈਂ ਕਰ ਰਿਹਾ, ਮੈਂ ਕੋਈ ਮੁਕਰਦਾ ਨਹੀਂ। ਮੈਂ ਕੋਈ ਇਹ ਵਿਪਕਸ਼ ਦਾ ਹੋਣ ਕਰਕੇ, ਕੋਈ ਵਿਪਕਸ਼ ਦਾ ਕਾਰਜਕਰਤਾ ਹੋਣ ਕਰਕੇ ਕੋਈ ਉਹਦੀ ਆਲੋਚਨਾ ਨਹੀਂ ਕਰਦਾ। ਜਿਹੜੀ ਗੱਲ ਦੀ ਆਲੋਚਨਾ ਕਰਨ ਲਈ ਜ਼ਰੂਰ ਕਰ ਰਿਹਾ।
ਪਰ ਇਹਦਾ ਇਫੈਕਟ 2027 ਦੇ ਇਲੈਕਸ਼ਨਾਂ ਤੇ ਨਹੀਂ ਪਏਗਾ? ਸਰਕਾਰ ਗਰੋ ਨਹੀਂ ਕਰੇਗੀ ਦੁਬਾਰਾ ਜੀ?
ਕਿਸ ਤਰ੍ਹਾਂ?
ਆਮ ਆਦਮੀ ਪਾਰਟੀ ਜੋ ਨਸ਼ੇ ਦੀ ਲੱਕ ਤੋੜ ਰਹੀ ਹੈ ਪੰਜਾਬ ਦੇ ਵਿੱਚੋਂ, ਵਿਰੋਧੀ ਧਿਰ ਵੀ ਇਹਦੀ ਐਪਰੀਸ਼ੀਏਸ਼ਨ ਕਰ ਰਿਹਾ। 2027 ਦੇ ਵਿੱਚ ਜਿਹੜੇ ਇਲੈਕਸ਼ਨ ਹੋਣਗੇ ਵਿਧਾਨ ਸਭਾ ਦੇ ਜਾਂ 2026 ਹੁਣ ਅਗਲੇ ਸਾਲ ਐਮਸੀ ਦੇ ਇਲੈਕਸ਼ਨ ਨੇ, ਉਹ ਸਰਕਾਰ ਨੂੰ ਦਾ ਪਲੱਸ ਪੁਆਇੰਟ ਨਹੀਂ ਜਾਏਗਾ ਜੀ?
ਦੇਖੋ, ਜੇ ਚੰਗੇ ਕੰਮਾਂ ਦਾ ਪਲੱਸ ਪੁਆਇੰਟ ਲੈਂਦਾ ਤਾਂ ਫਿਰ ਆਪਾਂ ਰੋਕ ਵੀ ਕਿਵੇਂ ਲਾਵਾਂਗੇ ਉਹਨੂੰ?
ਜੀ।
ਜੇ ਕੋਈ ਸਰਕਾਰ ਚੰਗੇ ਕੰਮ ਕਰਦੀ ਏ ਤੇ ਉਹਦੀ ਵੀ ਜੇ ਅਸੀਂ ਨਿੰਦਾ ਕਰਾਂਗੇ ਤੇ ਫਿਰ ਮੈਂ ਤਾਂ ਨਹੀਂ ਉਹਨੂੰ ਸਹੀ ਸਮਝਦਾ।
ਜੀ। ਜੀ।
ਚੰਗੇ ਕੰਮਾਂ ਦਾ ਉਹਨੂੰ ਕ੍ਰੈਡਿਟ ਮਿਲਦਾ ਤੇ ਫਿਰ ਉਹ ਤਾਂ ਇਸ ਤਰ੍ਹਾਂ ਜੇ ਕ੍ਰੈਡਿਟ ਹੀ ਨਾ ਮਿਲੇ ਤੇ ਫਿਰ ਕੋਈ ਸਰਕਾਰ ਚੰਗਾ ਕੰਮ ਹੀ ਨਾ ਕਰੇ।
ਜੀ।
ਹੋਰ ਵੀ ਕਈ ਪਰਿਸਥਿਤੀਆਂ ਨੇ, ਲਾਅ ਐਂਡ ਆਰਡਰ ਹੈ, ਇਹਦੇ ਵਿੱਚ ਗਲਤ ਵਿਅਕਤੀ ਨਾ ਮਾਰਿਆ ਜਾਵੇ। ਜੇ ਚੰਗੇ ਕੰਮ ਦਾ ਸਰਕਾਰ ਨੂੰ ਕ੍ਰੈਡਿਟ ਮਿਲਦਾ ਤਾਂ ਇਸੇ ਗੱਲ ਦਾ ਮੈਨੂੰ ਤਾਂ ਕੋਈ ਇਤਰਾਜ਼ ਨਹੀਂ ਹੈ, ਭਾਵੇਂ ਮੈਂ ਬੀਜੇਪੀ ਦਾ ਕਾਰਜਕਰਤਾ, ਮੈਨੂੰ ਕੋਈ ਇਤਰਾਜ਼ ਨਹੀਂ ਇਸ ਗੱਲ ਤੇ।
ਜੀ। ਜੀ।
ਚੰਗੇ ਕੰਮ ਕਰਨ ਵਾਲੇ ਨੂੰ ਕ੍ਰੈਡਿਟ ਮਿਲਣਾ ਚਾਹੀਦਾ, ਚਾਹੇ ਉਹ ਕਿਸੇ ਦੀ ਵੀ ਸਰਕਾਰ ਹੋਵੇ।
ਜੀ। ਤੇ 2027 ਵਿੱਚ ਜਾਂ 2026 ਦੇ ਐਮਸੀ ਇਲੈਕਸ਼ਨ ਬੀਜੇਪੀ ਦੀ ਰਣਨੀਤੀ ਕੀ ਰਹੇਗੀ ਦੁਬਾਰਾ ਸੱਤਾ ਵਿੱਚ ਆਉਣ ਵਾਸਤੇ? ਕਿਉਂਕਿ 5 ਸਾਲ ਪਹਿਲਾਂ ਕਾਂਗਰਸ ਤੇ ਹੁਣ
ਦੇਖੋ ਜੀ, ਮੈਂ ਤੁਹਾਨੂੰ ਗੱਲ ਲਿਖ ਕੇ ਦੇ ਦੇਣਾ, 2027 ਚ ਪੰਜਾਬ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣੇਗੀ।
ਮੁੱਦੇ ਕੀ ਰਹਿਣਗੇ ਜੀ ਸਰਕਾਰ ਬਣਾਉਣ ਦੇ?
ਸਾਰੇ ਪੰਜਾਬ ਦੇ ਲੋਕਾਂ ਨੂੰ ਇਹ ਪਤਾ ਹੈ ਵੀ ਨਸ਼ਿਆਂ ਤੇ ਕੰਟਰੋਲ ਕਰ ਸਕਦੀ ਤਾਂ ਭਾਰਤੀ ਜਨਤਾ ਪਾਰਟੀ ਕਰ ਸਕਦੀ ਹੈ। ਕਿਸਾਨਾਂ ਦੀ ਸਮੱਸਿਆਵਾਂ ਹੱਲ ਕਰ ਸਕਦੀ ਤਾਂ ਭਾਰਤੀ ਜਨਤਾ ਪਾਰਟੀ ਕਰ ਸਕਦੀ ਹੈ। ਦੇਖੋ, ਹਰਿਆਣਾ ਦੇ ਵਿੱਚ ਭਾਜਪਾ ਦੀ ਸਰਕਾਰ ਹੈ
ਜੀ।
ਉਹ ਐਮਐਸਪੀ ਵੀ ਦੇ ਰਹੀ ਹੈ, ਆੜ੍ਹਤੀਆਂ ਨੂੰ ਜੋ ਕਮਿਸ਼ਨ ਘੱਟ ਮਿਲ ਰਿਹਾ ਉਹਦੀ ਭਰਪਾਈ ਵੀ ਸਟੇਟ ਸਰਕਾਰ ਕਰ ਰਹੀ ਹੈ।
ਜੀ।
ਕਣਕ ਤੇ ਜੋ ਘੱਟ ਕਮਿਸ਼ਨ ਮਿਲਦਾ ਆੜ੍ਹਤੀਆਂ ਨੂੰ, ਉਹਦੀ ਭਰਪਾਈ ਸਟੇਟ ਸਰਕਾਰ ਕਰ ਰਹੀ ਹੈ, ਤੇ ਪੰਜਾਬ ਸਰਕਾਰ ਕਿਉਂ ਨਹੀਂ ਕਰ ਸਕਦੀ?
ਬਿਲਕੁਲ।
ਕੋਈ ਇੱਕ ਅੱਧਾ ਚੰਗਾ ਕੰਮ ਕਰਕੇ ਜੇ ਆਪਾਂ ਕਹੀਏ ਨਾ ਵੀ ਆਮ ਆਦਮੀ ਪਾਰਟੀ ਸਰਕਾਰ ਦੀ ਨਈਆ ਪਾਰ ਹੋ ਜਾਏਗੀ, ਨਹੀਂ ਹੋਣ ਵਾਲੀ, ਬੁਰੀ ਤਰ੍ਹਾਂ ਡੁੱਬਣ ਵਾਲੀ ਹੈ।
ਜੀ।
ਬੁਰੀ ਤਰ੍ਹਾਂ ਡੁੱਬਣ ਵਾਲੀ ਹੈ। ਜਿਹੜੇ ਐਮਐਲਏ ਇਹਨਾਂ ਦੇ 25-30 ਹਜ਼ਾਰ ਤੇ ਜਿੱਤੇ ਸੀ ਨਾ, ਉਹਨਾਂ ਨੂੰ 15-15 ਹਜ਼ਾਰ ਵੋਟਾਂ ਨਹੀਂ ਪੈਣੀਆਂ।
ਜੀ।
ਆਮ ਆਦਮੀ ਪਾਰਟੀ ਦੇ ਹਾਲਾਤ ਇਹ ਮਾੜੇ ਹੋ ਚੁੱਕੇ ਨੇ। ਇਹਨਾਂ ਦੇ ਜਿਹੜੇ ਨਸ਼ੇ ਵੇਚਣ ਵਾਲੇ ਨੇ, ਸਾਰੇ ਇਹਨਾਂ ਦੇ ਲੀਡਰ ਤੇ ਕਾਰਜਕਰਤਾ ਨੇ। ਇਸ ਵਾਸਤੇ ਆਮ ਆਦਮੀ ਪਾਰਟੀ ਤਾਂ ਬੜੀ ਬੁਰੀ ਹਾਲਤ ਹੋਣ ਵਾਲੀ ਹੈ। ਇਹਨਾਂ ਤੋਂ 10-15 ਸੀਟਾਂ ਨਹੀਂ ਆਈਆਂ ਸਾਰੇ ਪੰਜਾਬ ਵਿੱਚ।
ਅੰਤ ਸਾਡੇ ਜਰੀਏ ਲੋਕਾਂ ਨੂੰ ਕੀ ਅਪੀਲ ਕਰੋਗੇ?
ਦੇਖੋ, ਫਾਜ਼ਿਲਕਾ ਦੇ ਲੋਕ ਬੜੇ ਅੱਛੇ ਲੋਕ ਹੈ, ਇਹ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਕੰਮ ਕਰਦੇ ਆ। ਮੈਂ ਸਾਰੇ ਫਾਜ਼ਿਲਕਾ ਨਿਵਾਸੀਆਂ ਨੂੰ ਅਪੀਲ ਕਰਾਂਗਾ, ਪਿੰਡਾਂ ਦੇ ਵੀ, ਸ਼ਹਿਰਾਂ ਦੇ ਵੀ, ਵੀ ਆਵਦੇ ਬੱਚਿਆਂ ਨੂੰ ਇਸ ਨਸ਼ੇ ਦੀ ਗਰਤ ਤੋਂ ਬਚਾਓ। ਜੇ ਤੁਹਾਡਾ ਬੱਚਾ ਕੋਈ ਨਸ਼ਾ ਕਰਦਾ ਹੈ, ਇਸ ਗੱਲ ਤੋਂ ਨਾ ਡਰੋ ਵੀ ਲੋਕਾਂ ਨੂੰ ਅਸੀਂ ਪਤਾ ਲੱਗ ਜਾਏਗਾ। ਉਹਦੀ ਸੂਚਨਾ ਵੀ ਤੁਸੀਂ ਪੁਲਿਸ ਨੂੰ ਦੇ ਸਕਦੇ ਹੋ। ਉਹਦਾ ਕੋਈ ਜ਼ਰੂਰੀ ਨਹੀਂ ਹੈਗਾ ਵੀ ਉਹ ਪੁਲਿਸ ਤੁਹਾਡੇ ਤੇ ਪਰਚਾ ਕਰੇਗੀ, ਤੁਹਾਡੇ ਬੱਚੇ ਨੂੰ ਨਸ਼ਾ ਕੇਂਦਰ 'ਚ ਐਡਮਿਟ ਕਰਾਉਣਗੇ। ਸਰਕਾਰ ਨੂੰ ਵੀ ਚਾਹੀਦਾ ਹੈ, ਕਿਸੇ ਦੇ ਮਾਤਾ ਪਿਤਾ ਆਪ ਹੀ ਆ ਕੇ ਦੱਸਦੇ ਨੇ ਵੀ ਮੇਰਾ ਬੱਚਾ ਨਸ਼ੇ ਦੀ ਗਰਤ ਦੇ ਵਿੱਚ ਹੈ, ਆਪਾਂ ਉਹਦੇ ਤੇ ਕੋਈ ਕਾਰਵਾਈ ਨਾ ਕਰੀਏ, ਉਹਦਾ ਟ੍ਰੀਟਮੈਂਟ ਕਰਾਈਏ, ਉਹਨੂੰ ਇਹ ਚੀਜ਼ਾਂ ਦੂਰ ਕਰੀਏ। ਮੇਰੀ ਤਾਂ ਸਾਰਿਆਂ ਨੂੰ ਇਹ ਪ੍ਰਾਰਥਨਾ ਹੈ ਵੀ ਆਪਾਂ ਆਪਦੇ ਬੱਚਿਆਂ ਨੂੰ ਨਸ਼ੇ ਦੀ ਗਰਤ ਤੋਂ ਬਚਾ ਲਿਆ ਤੇ ਫਿਰ ਪੰਜਾਬ ਤਰੱਕੀ ਵੱਲ ਜਾਏਗਾ।
ਜੀ ਸਰ। ਜੈ ਹਿੰਦ ਸਰ। ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।